ਇੱਕ ਉਹਨੂੰ ਕਹੋ ਨਾ ਮੇਰਾ ਰਿਸ਼ਤੇਦਾਰ ਹੈ, ਨਾ ਕੋਈ ਗੱਲ ਬਾਤ, ਮੇਰਾ ਨਾਂ ਵਰਤਦਾ ਉਹ। ਨਹੀਂ ਨਹੀਂ ਨਹੀਂ, ਇਹਨੂੰ ਪੰਜਾਬੀ ਸਮਝਾ ਦੇ, ਅੰਗਰੇਜ਼ੀ 'ਚ ਮੈਂ ਸਮਝਾ ਦਿੰਦਾ ਇਹਨੂੰ। ਤੇ ਜੇ ਹੁਣ ਇਹ ਦੁਬਾਰਾ ਆ ਗਏ ਰਿੰਦਰ, ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਜੇ। ਉਹ ਯਾਰ, ਮਿੰਤੀ ਕਾਹਦੀ ਕੀਤੀ? ਉਹਨੂੰ ਬਣਾਓ। ਮਿੰਤੀ ਮੰਤੀ ਕੀ ਕਰਨੀ ਹੈ? ਕੰਮ ਨਿਬੇੜਿਆ ਕਰੋ। ਉਹ ਨਹੀਂ ਨਹੀਂ, ਤੁਸੀਂ ਐਨ ਆਰ ਆਈ ਇਦਾਂ ਕਰੋ, ਤੁਸੀਂ ਐਨ ਆਰ ਆਈ ਦਾ ਮਾਮਲਾ ਮੈਨੂੰ ਪੁੱਛਿਆ ਕਰੋ। ਤੁਸੀਂ ਚੱਕ ਦਿਓ ਫੱਟਾ ਬਸ। ਉਹ ਉਹ ਰੁਜ਼ਗਾਰ ਦਾ ਹੀ ਕੰਮ ਉਹਦਾ, ਉਹ ਕਰਕੇ ਦੇ ਦੂ ਯਾਰ, ਉਹਦਾ ਪਤਾ ਕਿਤੇ ਲਵਾ ਦੇ। ਇੱਕ ਉਹ ਅੜਾਏ ਵਾਲਿਆਂ ਦੀ ਸੜਕ ਆ ਰਮਦਾਸ ਦੇ ਲਾਗੇ।
ਇਹ ਤੇ ਸਾਰੇ ਸੜਕ ਤਾਂ ਇੱਕੋ ਹੀ ਬਣੀ ਹੈ ਜੀ, ਇੱਕ ਬਾਜੀਗਰ ਭਰਾ ਦੀ।
ਹਾਂ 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 ਹਾਂ। ਉਹ ਯਾਰ, ਮਿੰਤੀ ਕਾਹਦੀ ਕੀਤੀ? ਉਹਨੂੰ ਬਣਾਓ। ਮਿੰਤੀ ਮੰਤੀ ਕੀ ਕਰਨੀ ਹੈ? ਕੰਮ ਨਿਬੇੜਿਆ ਕਰੋ। ਲੈ ਲੈ ਲੈ, ਕੰਮ ਨਿਬੇੜੀ ਦਾ ਸਰ, ਦੁਬਾਰਾ ਨਾ ਬੰਦਾ ਆਵੇ ਆਪਣੇ ਕੋਲ। ਹਾਂ, okay okay, bye, okay, bye. ਕਰਾ
ਤੇ ਗ੍ਰਾਂਟ ਸਾਨੂੰ ਦੇਣੀ ਜੇ ਵੱਧ।
ਦੇ ਦਿਆਂਗੇ ਜੀ, ਹੋਰ ਦੱਸੋ।
ਡੇਰੇ ਕਰਕੇ, ਡੇਰਿਆਂ ਕਰਕੇ ਸਾਡਾ ਖਰਚਾ ਜ਼ਿਆਦਾ।
ਦੇ ਤੁਸੀਂ ਗ੍ਰਾਂਟ ਕੀ ਕਰਨੀ, ਤੁਹਾਡੇ ਪਏ ਬਣਾ ਦਿੰਦੇ ਆ।
ਬਸ ਠੀਕ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਕਰੋ ਜੀ ਤੁਸੀਂ।
ਆਹੋ, ਤੁਸੀਂ ਪਏ ਬਣਾ ਦਾਂਗੇ, ਪਏ ਪਏ ਤੁਹਾਡੇ ਠੀਕ ਕਰਾ।
ਹਾਂਜੀ, ਉਹ ਸੀਮਟ ਸੀਮਟ ਵਾਲੇ ਬਣਾ ਦਿਓ ਜੀ।
ਚਲੋ ਸੀਮਟ ਵਾਲੇ ਤੇ ਵੇਖੋ ਜਿਹੜੇ ਵੀ ਬਣ ਕੇ ਬਣਾ ਦਿਓ।
ਹਾਂਜੀ, ਲੋਕ ਟਾਇਲ ਲੱਗ ਜਾਏਗਾ ਜੀ।
ਸਰ, ਮੈਂ ਤੇ ਆਈ ਸੀ ਇੱਕ ਉਹ ਪਵਨ ਦੀ ਬਦਲੀ ਵਾਸਤੇ।
ਕਿਹਦੇ?
ਪਵਨ ਦੀ ਬਦਲੀ ਵਾਸਤੇ।
ਪਵਨ ਕੌਣ ਹੈ?
ਤੇ ਹੋ ਜਾਏਗੀ ਪਵਨ ਜਈ ਦੀ।
ਆਹੋ।
ਆਖਿਆ ਸੀ ਵੀ ਹੋ ਜਾਏਗੀ ਤੇ ਅਜੇ ਤੱਕ ਹੋਈ ਨਹੀਂ ਬਦਲੀ।
ਆਹੋ। ਨਾ ਕਿੱਥੇ ਗਈ ਬੋਲੀ? ਅਜੇ ਨਿਕਲੀ ਨਹੀਂ ਕਿਸੇ ਦੀ, ਕਿਸੇ ਦੀ ਨਿਕਲੀ ਨਹੀਂ ਅਜੇ। ਆ ਜਾਣਗੇ, ਇੱਕ ਦੋ ਦਿਨ ਚ ਆ ਜਾਣਗੇ।
ਇੱਕ ਉਹ ਡਿਪੂ ਵਾਲਾ ਕੀ ਕੀਤਾ ਜੀ?
ਉਹ ਤਾਂ ਡਿਪੂ ਦਾ ਚੜ ਗਿਆ,
ਤੁਹਾਡਾ ਚੱਲ ਗਿਆ ਜੀ, ਅਮਨ ਨਾਲ ਗੱਲ ਕਰੋ, ਤੁਹਾਡਾ ਨਾਂ ਚੱਲ ਗਿਆ ਜੀ।
ਚਲ ਗਿਆ ਭੇਜਤਾ ਤੁਹਾਡਾ।
ਅਮਨ ਨਾਲ ਅਮਨ ਨਾਲ ਗੱਲ ਕਰੋ।
ਕੱਲ ਦੇ ਚਲੇ ਗਏ ਸਾਰੇ,
ਹਾਂ, ਕੱਲ੍ਹ
ਚੱਲ ਗਏ ਨੇ ਸਾਰੇ, ਨਾਂ ਚੱਲ ਗਏ
ਨਹੀਂ, ਪਿੰਡ ਪਿੰਡ ਚ ਪਿੰਡ, ਹਾਂਜੀ।
ਪਿੰਡ ਜਾਣਾ ਕਿੱਥੇ ਆਉਣਾ ਉਹਨਾਂ? ਪਿੰਡ ਜਾਣਾ, ਕੋਈ ਦਿੱਕਤ ਤੇ ਦਿਨ ਚ ਬਣਾ ਲੈਂਦੇ, ਐਸੇ ਹਫ਼ਤੇ ਚੱਲ ਜਾ
ਆਹੋ, ਉਹਨਾਂ ਕਰੋ ਕਿਉਂਕਿ ਉਹ ਦੋ ਮਹੀਨੇ ਹੋ ਚਲੇ ਗਏ, ਸਾਡੇ ਕੋਲ ਟਾਈਮ ਨਹੀਂ ਪਿਆ ਉਹਨਾਂ ਦਾ ਵੀ।
ਕੋਈ ਨਹੀਂ ਕਰ ਦਿੰਦੇ ਉਹਨਾਂ ਦਾ।
ਚੱਲ ਜਾਂਦੇ, ਕੋਈ ਚੱਲ ਜਾਂਗੇ ਆਪਾਂ, ਕੋਈ ਗੱਲ ਇਹ ਕੀ। ਹੈਲੋ, ਕੀ ਹਾਲ ਹੈ ਤੁਸੀਂ? ਠੀਕ ਹੋ? ਯਾਰ ਇੱਕ ਆਪਣੀ ਨਹਿਰ ਆ, ਇਹ ਕਿੱਥੋਂ ਸਰਪੰਚ ਸ਼ੁਰੂ ਹੁੰਦੀ ਆ?
ਇਹ ਟਾਹਲੀ ਸਾਹਿਬ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਤੇ ਅੜਾਏ ਚ ਆਉਂਦੀ ਹੈ ਜੀ।
ਇਹ ਟਾਹਲੀ ਸਾਹਿਬ ਗੁਰਦੁਆਰੇ ਤੋਂ ਸ਼ੁਰੂ ਹੋ ਗਏ ਨਾ ਤੇ ਅੜਾਏ ਨੂੰ ਆਉਂਦੀ ਆ, ਅੜਾਇਆ ਪਿੰਡ ਆ ਰਮਦਾਸ ਦੇ ਨਾਲ।
ਡੇਰਾ ਬਾਬਾ ਡੇਰਾ ਬਾਬਾ ਨਾਨਕ ਦੇ ਹਲਕੇ ਦਾ।
ਸਰ ਜੀ, ਇਹ ਨਹਿਰ ਖਰਾਬ ਬੜੀ, ਇਹਨੂੰ ਆਪਾਂ ਕਿਉਂ ਨਹੀਂ ਠੀਕ ਕਰਦੇ, ਪੱਕੀ ਕਿਉਂ ਨਹੀਂ ਕਰਦੇ?
ਅਠਾਸੀ ਦੇ ਹੜ੍ਹਾਂ ਦੀ ਰੁੜੀ ਹੈ ਜੀ।
ਨਹੀਂ ਨਹੀਂ, ਐਤਕਾਂ ਕਰਨੀ ਆ ਆਪਾਂ। ਨਾ ਨਾ, ਇਹਨੂੰ ਇੱਕ ਅੱਧੇ ਦਿਨ 'ਚ ਤੁਸੀਂ ਮੈਨੂੰ ਮਿਲ ਕੇ ਵੀ ਜਾਓ ਤੇ ਇੱਕ ਅੱਧੇ ਦਿਨ 'ਚ ਇਹਦਾ ਐਸਟੀਮੇਟ ਬਣਾ ਕੇ ਇਹਦਾ ਕੰਪਲੀਟ ਕਰੋ ਤੇ ਇਹਨੂੰ ਇਹਨੂੰ ਸ਼ੁਰੂ ਕਰਾਓ।
ਪੱਕੀ ਕਰਾ ਦਿਓ।
ਠੀਕ ਹੈ ਕਿ ਨਹੀਂ? ਕਿਉਂਕਿ ਹਰ ਵਾਰ ਉੱਥੇ ਪਾਣੀ ਨੁਕਸਾਨ ਕਰ ਦਿੰਦਾ ਬਹੁਤ ਜਦੋਂ ਪਾਣੀ ਆਉਂਦਾ। ਹਾਂ ਹਾਂ ਹਾਂ, ਠੀਕ ਹੈ ਕਿ ਨਹੀਂ? ਹਾਂ, okay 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 bye, okay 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 bye, okay bye, okay bye. ਇੱਕ ਮਿੰਟ, ਉਹ ਗੁਰਪ੍ਰੀਤ ਗਿੱਲ ਨਾਲ ਗੱਲ ਕਰਾਈ ਐਡੀਸ਼ਨ। ਕੋਈ ਨਹੀਂ ਹੁੰਦਾ ਇੱਕ ਅੱਧੇ। ਗੁਰਪ੍ਰੀਤ, ਉਹ ਯਾਰ ਤੈਨੂੰ ਇੱਕ ਛੋਟਾ ਜਿਹਾ ਕੰਮ ਕਿਹਾ ਸੀ, ਜਤਿੰਦਰ ਮਸੀਹ ਮੁੰਡਾ ਮੈਂ ਦੋ ਤਿੰਨ ਦਾ ਭੇਜਿਆ, ਉਹ ਉਹ ਇੱਥੋਂ ਮੈਂ ਭੇਜਿਆ ਸੀਗਾ ਉਹ ਡੇਰੇ ਬਾਬੇ ਨਾਨਕ ਤੋਂ।
ਉਹ ਉਹ ਰੁਜ਼ਗਾਰ ਦਾ ਹੀ ਕੰਮ ਉਹਦਾ, ਉਹ ਕਰਕੇ ਦੇ ਦੂ ਯਾਰ, ਉਹਦਾ ਪਤਾ ਕਿਤੇ ਲਵਾ ਦੇ ਉਹਦਾ, ਹੋਰ ਕਿਤੇ ਕਰਦੇ, ਉਹ ਆਉਂਦਾ ਤੇਰੇ ਕੋਲ, ਹੋਰ, ਹੋਰ ਕਿਤੇ ਕਰਦੇ। ਹਾਂ ਕਰ ਦੇ ਯਾਰ, ਬੰਦੇ ਏਦਾਂ ਬਾਰ ਬਾਰ ਆਉਂਦੇ ਠੀਕ ਨਹੀਂ ਲੱਗਦਾ। ਓਕੇ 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 ਓਕੇ, ਚਲੋ ਦੋ ਚਲੋ ਓਕੇ।
ਸਰ, ਇੱਕ ਸਰਜੀਤ ਠੇਕੇਦਾਰ ਨਹੀਂ, ਉਹ ਬਿਜਲੀ ਬੋਰਡ ਵਾਲਾ ਜਿਹੜਾ ਸਰਜੀਤ ਬਿਜਲੀ ਬੋਰਡ ਦਾ ਜਿਹੜਾ ਠੇਕੇਦਾਰ ਆ, ਉਹਨੂੰ ਤੁਸੀਂ ਪਿਛਲੀ ਵਾਰ ਵੀ ਜਦੋਂ ਆਪਾਂ ਇੱਥੇ ਬੈਠੇ ਹਾਂ,
ਹੈਂ ਆਹੋ, ਉਹ ਖੋਜ ਕੋ ਉਹ ਖੋਜਦਾ ਕੰਮ
ਉਹ ਇੱਥੇ ਨਹੀਂ ਅਵਿਨਾਸ਼ ਜੀ, ਉਹ
ਸਰਜੀਤ ਵਾਲਾ।
ਕੀ ਆਂਦੇ ਸੋਮਵਾਰ ਭੇਜ ਦਿਓ।
ਇੱਥੇ ਨਹੀਂ ਕਿਤੇ ਗਿਆ ਵਾ, ਉਹਨੇ ਆਏ ਨਾ ਅੱਜ ਆਏ ਨਾ।
ਹੂੰ।
ਹਾਂ, ਮੇਰੀ ਗੱਲ ਹੋਈ ਉਹਦੇ ਨਾਲ, ਉਹ ਆਣ ਕੇ ਤੁਹਾਨੂੰ ਮਿਲ ਲੂਗਾ
ਹੁਕਮ ਫੌਜ ਸਾਹਿਬ, ਹੁਕਮ ਕਰੋ।
ਸਰ, ਬੇਨਤੀ ਆ, ਹੁਕਮ ਨਹੀਂ ਆ।
ਪੁੱਛ ਕੇ।
ਉਹ ਦੋ ਤਿੰਨ ਮਹੀਨੇ ਹੋ
ਇਹ ਉਹ ਜਿਹੜਾ ਆਪਣਾ ਝਗੜਾ ਹੋਇਆ ਸੀ ਨਾ ਇੱਕ
ਤੁਹਾਨੂੰ ਮਿਲ ਲੂਗਾ।
ਦੋ ਤਿੰਨ ਮਹੀਨੇ ਹੋ ਗਏ, ਇੱਕੋ ਗੱਲ ਕਰੀ ਜਾਂਦੇ, ਮੈਂ ਕਰ ਦਿੰਦਾ, ਮੈਂ ਕਰ ਦਿੰਦਾ, ਮੈਂ ਕਰ ਦਿੰਦਾ, ਬਸ।
ਇਲੈ- ਆਪਣਾ ਇਲੈਕਸ਼ਨ ਤੇ, ਉਹਦਾ ਹਾਈ ਕੋਰਟ ਕੇਸ 'ਚ ਪਾਇਆ ਉਹਨਾਂ ਸਾਡੇ ਉੱਪਰ। ਇਹਨਾਂ ਐਸਐਸਪੀ ਕੋਲ ਚਲ ਗਈ ਹੈ ਸਾਡੀ ਰਿਪੋਰਟ।
ਹਾਂ,
ਅੰਮ੍ਰਿਤਪਾਲ ਦਾ ਹੈਗਾ ਵਾ ਕੀ ਜੇਈ ਹੈ ਕਿ ਕੀ ਹੈ?
ਐਸਐਸਪੀ ਸਾਹਿਬ ਨੂੰ ਰਿਕੁਐਸਟ ਕਰਨੀ ਕਿ ਆਹ ਜਿਹੜੀ ਫਾਈਲ ਨੰਬਰ ਆ, ਇਹਨਾਂ ਨੂੰ ਕਹਿਣਾ ਕਿ ਸਾਡੀ ਰਿਪੋਰਟ ਸਾਈਨ ਕਰਕੇ ਭੇਜ ਦੇਣ। ਕੱਲ ਸਾਨੂੰ ਅਰੈਸਟ ਕਰ ਲੈਣਾ ਸੀ, ਪਰ ਅਸੀਂ ਪੇਸ਼ ਨਹੀਂ ਕਰਾਇਆ ਵਕੀਲ ਨੇ।
ਹੈਂ
ਤਿੰਨ ਸਾਲ ਹੋ ਗਏ,
ਵਕੀਲ ਕੱਲ ਸਾਡੀ ਤਰੀਕ ਸੀ, ਵਕੀਲ ਨੇ ਪੇਸ਼ ਨਹੀਂ ਕਰਾਇਆ।
ਆ ਮੁਖਤਾਰ ਕਹਿ ਐਸਐਸਪੀ ਸਾਹਿਬ ਨੂੰ ਕਹਿ ਦੇ, ਉਹ ਕਹਿੰਦਾ ਤੁਹਾਡੇ ਕੋਲ ਪਈ ਹੈ ਜੀ ਫਾਈਲ, ਡਨ ਕਰ ਦਿਓ ਬਸ।
ਉਹ ਜਦੋਂ ਕੋਈ ਦਫ਼ਤਰ ਆਉਂਦਾ ਉਦੋਂ ਨਹੀਂ ਫੋਨ ਕਰਦਾ, ਬਾਅਦ 'ਚ ਫਿਰ।
ਹਾਂ ਕਰੋ।
ਕਰਵਾ ਦਿੰਦੇ।
ਹਾਂਜੀ, ਕੀ ਆਦਾ ਸਰਪੰਚ, ਕਿੱਦਾਂ ਸਰਪੰਚ, ਤੁਹਾਡਾ ਕੀ ਹਾਲ ਆ? ਠੀਕ ਆ, ਬੈਠੋ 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 ਬੈਠੋ, ਦੱਸੋ ਹੁਕਮ ਕਰੋ।
ਇਹ ਨਾ ਐਸਐਸਪੀ ਸਾਹਿਬ ਨੂੰ ਮਾਰ ਮਾਰ ਕਰਕੇ ਇਹਨਾਂ ਘੱਲ ਦਿੱਤੀ। ਇਹਨਾਂ ਏਜੰਟ ਨੇ ਪੈਸੇ ਮਾਰੇ ਇਹਨਾਂ ਨੇ।
ਨਹੀਂ ਨਹੀਂ, ਹੁਣ ਕਿੱਥੇ ਆ?
ਹੁਣ ਐਸਐਸਪੀ ਸਾਹਿਬ ਕੋ ਮਾਰਕ ਹੋ ਕੇ ਨਾ ਚਲ ਗਈ ਜੀ। ਐਸਐਸ
ਡੀਐਸਪੀ ਬਲਰਾਜ ਸਿੰਘ ਨੇ ਇਨਕੁਆਇਰੀ ਕੀਤੀ ਹੈ ਜੀ। ਪਹਿਲੇ ਦਿਨ ਸੱਦਿਆ ਸੀ ਤੇ ਏਜੰਟ ਨੇ ਆਖਿਆ ਵੀ ਮੈਂ ਅਸੀਂ ਬਹਿ ਕੇ ਗੱਲ ਕਰ ਲੈਂਦੇ ਹਾਂ, ਤੇ ਮਗਰੋਂ ਉਹਨਾਂ ਨੇ ਇਨਕੁਆਇਰੀ ਕਰਕੇ ਐਸਐਸਪੀ ਸਾਹਿਬ ਨੂੰ ਭੇਜਤੀ ਜੀ। ਨਾ ਉਹਨਾਂ ਨੇ ਪਰਚਾ ਕਰਾਇਆ ਤੇ ਨਾ ਉਹਨਾਂ ਪੈਸੇ ਦਵਾਏ ਕੋਈ ਡਿਪਟੀ ਸਾਹਿਬ ਨੇ।
ਐਸਐਸਪੀ ਸਾਹਿਬ ਨੂੰ ਫੋਨ ਕਰਕੇ ਉਹਨਾਂ ਕਿਹਾ ਵੀ ਹੱਲ ਹੋ ਜੇ ਉਹਨਾਂ ਦਾ।
ਹਾਂ, ਇੱਕ ਮਿੰਟ, ਆ ਵੀ ਭੇਜ ਐਸਐਸਪੀ।
ਨਾ ਜੀ, ਨੌ ਲੱਖ ਰੁਪਏ।
ਅਰਿੰਦਰ, ਮੈਂ ਮਤਲਬ ਢਾਈ ਤਿੰਨ ਮਹੀਨੇ ਪਹਿਲਾਂ ਤੇਰੀ ਇੱਕ ਡਿਊਟੀ ਲਾਈ ਸੀ ਉਹ ਗਲੀ ਖਾਲੀ ਕਰਾਉਣ ਲਈ। ਹਾਂ ਸਰ ਜੀ, ਇੱਕ ਉਹ ਨਹੀਂ ਨਹੀਂ ਸਰ ਜੀ, ਤੇ ਕਿੱਦਾਂ ਦਾ ਕੰਮ ਹੈ ਤੁਹਾਡਾ? ਤੀਜੀ ਵਾਰ ਆ ਕੇ ਮੇਰੇ ਕੋਲ ਦੁਬਾਰਾ ਨਹੀਂ ਸਰ, ਮਸਲਾ ਹੱਲ ਕਰੋ, ਮਸਲਾ ਹੱਲ ਕਰੋ। ਉਹ ਮੇਰੇ ਸਾਹਮਣੇ ਖੜੇ ਆ ਯਾਰ, ਤੁਸੀਂ ਚੰਗੇ ਬੰਦੇ। ਇੱਥੇ ਸਤਨਾਮ ਸਿੰਘ ਐਸਆਈ ਕੌਣ ਆ? ਉਹ ਸਰ ਜੀ, ਇੱਕ ਉਹਨੂੰ ਕਹੋ ਨਾ ਮੇਰਾ ਰਿਸ਼ਤੇਦਾਰ ਹੈ, ਨਾ ਕੋਈ ਗੱਲ ਨਾ ਬਾਤ, ਮੇਰਾ ਨਾਂ ਵਰਤਦਾ ਉਹ। ਨਹੀਂ ਨਹੀਂ ਨਹੀਂ, ਇਹਨੂੰ ਪੰਜਾਬੀ ਸਮਝਾ ਤੇ ਅੰਗਰੇਜ਼ੀ 'ਚ ਮੈਂ ਸਮਝਾ ਦਿੰਦਾ ਇਹਨੂੰ। ਕੱਲ੍ਹ ਹੀ ਮੈਂ ਲਿਖ ਕੇ ਭੇਜਦਾ ਸੀਪੀ ਨੂੰ। ਹਾਂ, ਤੇ ਜੇ ਹੁਣ ਇਹ ਦੁਬਾਰਾ ਆ ਗਏ ਰਿੰਦਰ, ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਜੇ। ਹਾਂ, ਸਿੱਧੀ ਗੱਲ ਜੇ ਪੰਜਾਬੀ 'ਚ। ਹਾਂ, okay bye, okay bye, okay bye. ਜਾਓ ਤੁਸੀਂ ਮਿਲੋ, ਕੋਈ ਗੱਲ ਨੀ, ਮਿਲੋ ਮਿਲੋ। ਆ ਜਾਓ, ਆ ਜਾਓ, ਆ ਜਾਓ। ਕੀ ਹਾਲ ਜੀ? ਆ ਜਾਓ। ਹੋਰ ਠੀਕ ਹੋ?
ਕੋਲ ਵਾਸਤੇ ਮੈਂ ਨਹੀਂ, ਉਹ ਜਾਏ ਨਹੀਂ ਉਧਰ ਤੇ।
ਨਹੀਂ ਤਾਂ ਜਾ ਜੀ, ਉਹ ਹੋ ਜਾਊਗਾ, ਘਬਰਾਓ ਨਾ ਤੁਸੀਂ।
ਨਹੀਂ, ਤੁਸੀਂ ਮਤਾ ਪਾ ਕੇ।
ਉਹ ਇਹਨਾਂ ਦਾ ਨਾਮ ਦੱਸ ਕੇ ਭੇਜ, ਐਸਐਸਪੀ ਭੇਜ। ਸੱਦੋ, ਹੋਰ ਸੱਦੋ। ਕੀ ਆ? ਲਓ ਲਓ ਲਓ, ਕਿੱਦਾਂ, ਠੀਕ ਹੋ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚ?
ਚੜ੍ਹਦੀ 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 ਜੀ।
ਹੁਕਮ ਕਰੋ। ਪਵਾ ਦਿੰਦੇ ਪੈਸੇ ਇਹਨਾਂ ਦੇ, ਇਹਨਾਂ ਦਾ ਕਰਾਇਆ ਮਤੇ ਵਗੈਰਾ ਪਵਾਏ ਕਿਤੇ ਇਹਨਾਂ ਬੁਲਾ ਕਿਹੜਾ
ਪਏ ਇਹਨਾਂ ਨੇ ਸਾਰਾ ਕੁਝ ਪਿਆ ਜੀ। ਮੈਡਮ ਅਪਰੂਵਲ ਦੇਣ ਤੇ ਬਾਅਦ ਮੈਡਮ ਇਹਨਾਂ ਦੀ ਅਪਰੂਵਲ ਕਰੋ ਮਤੇ ਦੀ, ਇਹਦੀ ਅਪਰੂਵਲ ਹੋਈ ਹੈ
ਪਹਿਲਾਂ ਜੀ ਬਾਹਰ ਅਰਦਾਸ।
ਇਹਨਾਂ ਦਾ ਕਰੋ।
ਮਤੇ ਦੀ?
ਹਾਂਜੀ ਸਰ, ਭੇਜੇ ਇਹਨਾਂ ਦੇ।
ਹੈਂ,
ਭੇਜਦੇ ਸਾਰੇ।
ਹਾਂਜੀ, ਭੇਜੇ।
ਕਿੱਥੇ ਭੇਜੇ?
ਆਰਡੀਓ ਦੇ ਵੀ ਭੇਜਦੇ ਆ ਤੇ ਇੱਧਰ ਡੀਡੀਓ ਸਾਹਿਬ ਨੂੰ ਤੇ ਇੱਧਰ ਨਰੇਗਾ ਦੇ ਵੀ ਭੇਜੇ ਆ।
ਹਾਂ, ਨਾ ਜਲਦੀ ਕਰਾ ਕੇ ਦੋ ਨਾ, ਬਾਰਡਰ ਦੇ ਉੱਤੇ ਪਿੰਡ ਇਹਨਾਂ ਦਾ ਕਰਾਈਏ ਆਪਾਂ।
ਹਾਂਜੀ ਹਾਂਜੀ।
ਆਹੋ, ਇਹਨਾਂ ਦਾ ਤਾਂ ਉੱਥੇ ਬੜਾ ਖਲਾਰਾ ਜੇ, ਉਹ ਪਿੰਡ ਠੀਕ ਕਰਾਉਣਾ ਆਪਾਂ।
ਇੱਕ
ਠੀਕ ਹੈ ਸਰ।
ਹਾਂ ਹਾਂ, ਪਿੱਛੇ ਬਹਿ ਜਾਓ।
ਤਾਰ ਤਾਰ ਕਢਾਈਏ ਦੀ ਬੱਤੀ ਪਲਾਟ 'ਚ ਤੇ ਅਰਦਾਸ ਤਾਰ ਆ ਬੱਤੀ ਵਾਲੀ।
ਉਹ ਤਾਂ ਐਕਸੀਅਨ ਨੂੰ ਕਹਿ ਦਿੰਦੇ ਆ, ਕਹਿੰਦੇ ਐਕਸੀਅਨ ਐਕਸੀਅਨ ਨੂੰ ਕਹਿ ਦੇ। ਆਓ ਭੈਣ ਜੀ, ਦੱਸੋ
ਉਹ ਮੈਂ ਕਰਵਾ ਦੇਣਾ ਆਪੇ ਫੋਨ।
ਕਰ
ਦੱਸੋ ਦੱਸੋ ਪਿਆਰੇ ਭੈਣ ਜੀ, ਦੱਸੋ।
ਸਰ, ਏਜੰਟ ਖਿਲਾਫ ਹੈ, ਏਜੰਟ ਖਿਲਾਫ।
ਹੈਂ, ਏਜੰਟ ਦੇ ਖਿਲਾਫ ਕੀ ਹੋਇਆ?
ਸਰ, ਉਹਨੇ ਮਤਲਬ ਕਿ ਚਾਰ ਲੱਖ ਅੱਸੀ ਹਜ਼ਾਰ ਰੁਪਏ ਲਏ ਔਰ ਕਿਹਾ ਕਿ ਕਰੋਏਸ਼ੀਆ ਸ਼ੇਅਰ ਕਰੇਗਾ, ਲੇਕਿਨ ਉਹਨੇ ਬਾਅਦ ਵਿੱਚ ਦੁਬਈ ਦੇ ਮਤਲਬ ਸਾਰੇ ਜਾਲੀ ਡਾਕੂਮੈਂਟਸ ਦਿੱਤੇ ਔਰ ਉਹ ਕਰਨ ਤੋਂ ਬਾਅਦ ਜੋ ਜਿਸ ਦਿਨ ਦੀ ਮਤਲਬ ਟਿਕਟ ਦਿੱਤੀ ਗਈ, ਉਹ ਵੀ ਮਤਲਬ ਜਾਲੀ ਨਿਕਲੀ। ਔਰ ਜਾਣ ਤੋਂ ਪਹਿਲਾਂ ਫਿਰ ਉਹ ਕਹਿੰਦਾ ਕਿ ਨਹੀਂ, ਹੁਣ ਤੁਸੀਂ ਨਹੀਂ ਜਾਓਗੇ। ਹੁਣ ਨਾ ਕੋਲ ਪਿਕ ਕਰਦਾ ਉਹਦੇ, ਅਗਰ ਘਰ ਦਾ ਵੀ ਉਹ ਕਰੀਏ ਤਾਂ ਕੁਝ ਵੀ ਨਹੀਂ ਹੁੰਦਾ।
ਕਿੱਥੇ ਕਿੱਥੋਂ ਆਏ ਤੁਸੀਂ?
ਸਰ, ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ ਇੰਨੀ ਦੂਰ ਆਏ ਤੁਸੀਂ?
ਹਾਂਜੀ ਸਰ।
ਓਹੋ, ਐਪਲੀਕੇਸ਼ਨ ਕਿੱਥੇ ਜੇ?
ਹਾਂ,
ਆਹ ਐਪਲੀਕੇਸ਼ਨ ਹੈ। ਉਹ ਮੇਰੇ ਭੈਣ ਪਿਆਰੇ ਭੈਣ ਜੀ, ਐਪਲੀਕੇਸ਼ਨ ਇਦਾਂ ਦੀ ਹੁੰਦੀ ਹੈ?
ਸਰ, ਮੇਰੀ ਰਾਈਟਿੰਗ ਮੈਂ ਹੁਣੇ ਲਿਖੀ ਸੀ।
ਉਹ ਨਹੀਂ ਨਹੀਂ, ਇਹਨੂੰ ਟਾਈਪ ਦਾ ਆ ਕੀ ਲਿਖਿਆ ਉੱਤੇ?
ਮੈਨੂੰ ਥੋੜਾ ਟਾਈਮ ਦਿਓ, ਮੈਂ ਦੁਬਾਰਾ ਲਿਖ ਦਿੰਦੀ ਹਾਂ ਟਾਈਪ ਕਰਕੇ।
ਜੀ ਆਇਆਂ ਨੂੰ।
ਸਰ, ਮੈਂ ਜਲਦੀ ਜਲਦੀ ਸਿੱਧਾ ਹੀ ਲਿਖੀ ਕਿਉਂਕਿ ਮੈਨੂੰ ਪਤਾ ਨਹੀਂ ਸੀਗਾ, ਅਸੀਂ ਪਹਿਲਾਂ ਵੀ ਆਏ ਸੀ।
ਇਹ ਤੋਂ ਬਾਹਰੋਂ ਲਿਖਵਾ ਲੈਂਦੇ ਜੀ ਕੋਈ।
ਨਹੀਂ ਸਰ, ਮੈਂ ਦੁਬਾਰਾ ਲਿਖ ਦਿੰਦੀ ਹਾਂ।
ਉਹ ਯਾਰ, ਉੱਥੇ ਲਿਖਾਓ।
ਆਦਾ ਉਹ ਤੋਂ ਬਾਹਰੋਂ ਕਰਵਾ ਲੈਂਦੇ। ਇੱਧਰ ਆਓ।
ਲਿਖ ਦਿੰਦੀ।
ਉਹ ਬਾਹਰੋਂ ਇਹਨੂੰ ਰਣਜੋਤ ਨਾਲ ਜਾ, ਉਹ ਨਾਲ ਜਾ ਕੇ ਐਪਲੀਕੇਸ਼ਨ ਲਿਖਵਾ ਕੇ ਲਿਆ ਬਾਹਰੋਂ।
ਹਾਂਜੀ ਸਰ, ਕੀ ਹਾਲ ਜੇ? ਠੀਕ ਹੋ? ਐਮਐਲਏ ਸਾਹਿਬ ਕਿੱਦਾਂ, ਚੜ੍ਹਦੀ ਕਲਾ ਜੇ? ਹੁਕਮ। ਹਾਂ ਹਾਂ, ਅੱਛਾ, ਕੋਈ ਨਹੀਂ, ਕੋਈ ਕੋਈ ਨਹੀਂ, ਕਰਾ ਦਾ ਕਰਾ ਕਰਾ ਦਾ ਕਰਾ ਦੇਣਾ, ਕਰਾ ਦੇਣਾ, ਕੋਈ ਨੀ, ਕੋਈ ਨੀ। ਹਾਂਜੀ ਸਰਪੰਚ ਜੀ, ਕੀ ਹਾਲ ਨੇ? ਹਾਂਜੀ, ਕੀ ਹਾਲ ਹੈ? ਕੀ ਹੈ?
ਅੰਦਰ ਕੋਆਪਰੇਟਿਵ ਬੈਂਕ ਤੋਂ ਆਏ ਜੀ।
ਅੱਛਾ, ਹੁਕਮ ਕਰੋ।
ਸੁਣਿਆ ਤੁਹਾਡੇ ਅਫਸਰ ਨੇ ਕਿਹਾ ਤੁਸੀਂ ਬੁਲਾਇਆ ਤੁਹਾਨੂੰ।
ਕੋਆਪਰੇਟਿਵ ਬੈਂਕ ਤੋਂ ਬੈਠੋ ਇੱਥੇ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸਰ, ਮੈਂ ਨਾਰਵੇ ਤੋਂ ਆਇਆ, ਨਾਰਵੇ ਤੋਂ ਹੈਗਾ ਐਨ ਆਰ I.
ਹਾਂ ਹਾਂਜੀ, Norway ਤੋਂ?
ਹਾਂਜੀ, ਇਹ ਜਲੰਧਰ ਹੈ।
ਕਿਹੜਾ ਪਿੰਡ ਜੇ? ਜਲੰਧਰ।
ਹਾਂਜੀ, ਮੇਰੀ ਕੋਠੀ ਦੇ ਕਿ ਨਹੀਂ ਦਰਖਾਸਤ ਆ।
ਅੱਛਾ, ਦ- ਦਰਖਾਸਤ ਕਿੱਥੇ ਹੈ? ਮੈਨੂੰ ਦਿਖਾ ਦਿਓ ਜਰਾ।
ਆਹ ਤੁਹਾਨੂੰ ਦਰਖਾਸਤ ਲਿਖੀ ਅੱਜ। ਆਹ ਪਹਿਲੀ ਲਿਖੀ ਤੁਹਾਨੂੰ ਮੈਂ ਆਪਣੇ ਉੱਥੇ ਭੇਜੀ ਸੀ ਚੰਡੀਗੜ੍ਹ। ਆਹ ਆਹ ਸਾਡੀ ਪੋਜੀਸ਼ਨ ਹੈਗੀ ਘਰ ਦੀ। ਆਹ ਇੱਕ ਸੌ ਮੈਂ ਪੈਸੇ ਤਾਰੇ ਹੋਏ ਹੈਗੇ। ਉਹ ਖੰਭੇ ਨੇ। ਆਹ ਆਹ ਪੈਸੇ ਮੈਂ ਤਾਰੇ ਹੋਏ ਹੈਗੇ ਇੱਕ ਲੱਖ ਛਿਆਹਠ ਹਜ਼ਾਰ।
ਕੀ ਹੋਇਆ ਕੀ ਹੁਣ ਕਿਹਨੂੰ ਕਹਿਣਾ?
ਇਹ ਤੁਸੀਂ ਇੱਕ ਐਸ ਡੀ ਐਕਸੀ ਨੂੰ ਕਹਿ ਦਿਓ ਜਾਂ ਐਸ ਸੀ ਨੂੰ ਕਹਿ ਦਿਓ।
ਐਕਸੀਅਨ ਕੌਣ ਹੈ ਉੱਥੇ ਪਤਾ ਜੇ?
ਐਕਸੀ ਇਹ ਐਕਸੀਨ ਹੈਗਾ ਇਹ ਲਾਂਬੜਾ, ਇਹ ਖ- ਲਾਂਬੜਾ ਹੈਗਾ, ਮੈਨੂੰ ਪਤਾ ਨਹੀਂਗਾ। ਉਹ ਫੋਨ ਨੰਬਰ ਹੈਗਾ ਐਕਸੀਨ ਦਾ ਤੇ ਐਸ ਸੀ ਦਾ ਹੈਗਾ, ਇਹ ਇਹ ਐਸ ਸੀ ਦਾ ਹੈਗਾ ਫੋਨ ਨੰਬਰ।
ਐਸਸੀ ਦਾ?
ਹਾਂਜੀ, ਐਸ ਸੀ ਦਾ ਐਕਸੀਨ ਹੈਗਾ।
ਹਾਂ। ਅੱਛਾ, ਕਿਹੜੇ ਦੇਸ਼ ਤੋਂ ਆਏ ਤੁਸੀਂ?
ਮੈਂ ਨਾਰਵੇ ਤੋਂ ਆਇਆ।
ਨਾਰਵੇ? ਅੱਛਾ।
ਮੈਂ ਤੁਹਾਡੀ ਐਡ ਦੇ ਤੁਹਾਨੂੰ ਮੈਂ ਚੰਡੀਗੜ੍ਹ ਵੀ ਮੇਲਾਂ ਕੀਤੀਆਂ ਬਹੁਤ ਜ਼ਿਆਦੀਆਂ। ਆ ਮੇਰਾ ਐਨ ਆਰ I the member ਵੀ ਹੈਗਾ।
ਕੋਈ ਗੱਲ ਨਹੀਂ।
ਆ ਦੇਖੋ, ਮੈਂ ਮੇਰੀ ਵਾਈਫ ਦਾ।
ਨਾ ਨਾ, ਕੋਈ ਗੱਲ ਨਹੀਂ, ਆ ਯਾਰ ਕਰਾ ਗੱਲ ਐਸਸੀ ਦਾ।
ਤੇ
ਆ, ਆ, ਇੱਥੇ ਸਾਈਨ ਕਰੋ।
ਸਾਈਨ ਕਰਿਓ ਭਾਜੀ, ਸਾਈਨ ਕਰਿਓ।
ਮੈਂ ਕੱਲ੍ਹ ਹੀ ਵੀਰ ਜੀ ਆਇਆ ਸੀ ਇੱਥੇ।
ਇੱਥੇ?
ਹਾਂਜੀ। ਤੁਸੀਂ ਪਤਾ ਮੈਨੂੰ, ਫਿਰ ਮੈਂ ਵਾਪਸ ਚਲੇ ਗਿਆ ਸੀ।
ਨਹੀਂ ਨਹੀਂ, ਮੈਂ ਤਾਂ ਰਾਤੀ ਆਇਆ ਜੇ ਚੰਡੀਗੜ੍ਹ ਤੋਂ। ਹਾਂ,
ਆਪਾਂ
ਆ ਜਾਓ।
ਆਹ ਪੋਜੀਸ਼ਨ ਹੈਗੀ। ਆਹ ਮੈਂ ਖੰਭਾ ਗਲਤ ਲਾਇਆ ਹੋਇਆ ਆਪਣੇ ਘਰ ਦੇ ਮੂਹਰੇ, ਸਾਡੇ ਅਫਸਰ ਬਣੀ ਹੋਈ ਚ ਬਾਹਰ ਲਾਇਆ। ਹੁਣ ਅਸੀਂ ਘੁਮਾ ਕੇ ਕਹਿੰਦੇ ਤੁਸੀਂ ਆਹ ਰੋਡ ਜਿਹੜੀ ਕਿ ਨਹੀਂ ਇੱਧਰ ਲਾ ਲਓ। ਅਸੀਂ ਪੈਸੇ ਵੀ ਤਾਰੇ ਹੋਏ ਸੱਠ। ਆਹ ਤਿੰਨ ਘਰ ਅੱਗੇ ਉਹ ਲਾਉਣ ਨਹੀਂ ਦੇ ਰਹੇ। ਮੈਂ ਪਿਛਲੀ ਵਾਰੀ ਆਇਆ ਸੀਗਾ ਤੇ ਉਹ ਮੰਨ ਗਏ, ਫਿਰ ਪੁਲਿਸ ਆਈ, ਇੱਕ ਬੰਦਾ ਆਇਆ, ਫਿਰ ਕਹਿੰਦੇ ਨਹੀਂ ਲਾਉਣ ਦੇਣਾ, ਫਿਰ ਆਏ ਤਿੰਨ ਵਾਰੀ ਆਏ ਲਾਉਣ। ਹੁਣ ਮੈਂ ਫਿਰ ਆਇਆ ਭਾਜੀ ਇਸੇ ਚੱਕਰ 'ਚ।
ਹਾਂ,
ਤੇ ਆਹ ਚੱਕਰ ਆ, ਇੱਧਰ ਜਗ੍ਹਾ ਖਾਲੀ ਪਈ ਆ, ਦੇਖਣੇ ਆਹ ਜਗ੍ਹਾ ਖਾਲੀ ਹੈ, ਇੱਧਰ ਲਾ ਦੇਣਾ ਆਪਣੀ ਜਗ੍ਹਾ, ਇੱਥੋਂ ਪੱਟ ਕੇ ਇੱਧਰ ਲਾ ਦੇਣਾ ਐਸਾ ਇੱਥੇ। ਕੋਈ ਆਪਾਂ ਗਲਤ ਕੰਮ ਨਹੀਂ ਕਰਵਾ ਰਹੇ। ਫਿਰ ਮੈਂ ਤਾਂ ਇਹ ਆਹ ਪੈਸੇ ਤਾਰੇ ਹੋਏ ਆ ਭਾਈ।
ਕੋਈ ਗੱਲ ਨਹੀਂ।
Thank you ਭਾਈ। ਮੈਂ ਬਾਰਾਂ ਬਾਰਾਂ ਤਰੀਕ ਤੱਕ ਭਾਜੀ ਮੈਂ ਇੱਥੇ ਹੈਗਾ, ਜੇ ਕਰਵਾ ਦਿਓ ਬਾਰਾਂ ਤੋਂ ਪਹਿਲਾਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹੁਣੇ ਕਹਿੰਦਾ ਮੈਂ ਜੇ ਫੋਨ ਚੁੱਕ ਲਿਆ ਉਹਨਾਂ ਦਾ ਕਹਿੰਦਾ। ਤੁਹਾਡਾ ਕੀ ਸ਼ੁਭ ਨਾਮ ਹੈ?
ਹਾਂਜੀ, ਮਹਿੰਦਰਪਾਲ।
ਕੀ ਸ਼ੁਭ ਨਾਮ ਤੁਹਾਡਾ ਹੈ?
ਮਹਿੰਦਰਪਾਲ, ਵਾਈਫ, ਮੇਰੀ ਵਾਈਫ ਦੇ ਨਾਮ ਤੇ
ਹੈਲੋ ਐਕਸੀਅਨ ਸਾਹਿਬ, ਕੀ ਹਾਲ ਜੇ? ਸਰ ਜੀ, ਮੇਰੇ ਕੋਲ ਨਾ ਮਹਿੰਦਰਪਾਲ ਹੋਣੀ ਆਏ ਆ। ਇਹ ਹਾਊਸ ਨੰਬਰ ਚਾਲੀ ਆ, ਬੈਂਕ ਕਲੋਨੀ ਮਿੱਠਾਪੁਰ, ਜਲੰਧਰ।
ਕਲੋਨੀ ਬੈਂਕ।
ਇਹ ਐਨ ਆਰ ਆਈ ਭਰਾ ਨੇ ਆਪਣੇ ਨਾਰਵੇ ਤੋਂ ਆਏ ਆ। ਜਦ ਇਹਨਾਂ ਦੀ ਕੋਠੀ ਦੇ ਬਾਹਰ ਜਿਹੜਾ ਇਹਨਾਂ ਨੂੰ ਫੋਟੋ ਦਿਖਾਈਆਂ, ਟਰਾਂਸਫਾਰਮਰ ਗਲਤ ਜਗ੍ਹਾ ਤੇ ਲੱਗਾ, ਉਹਨੂੰ ਠੀਕ ਕਰਕੇ ਦਿਓ।
ਇਹ ਤੁਹਾਡੇ ਕੋਲ ਹੁਣ ਸੁਣੋ, ਇਹਨਾਂ ਨੇ ਸਰ ਬਾਰਾਂ ਤਰੀਕ ਨੂੰ ਵਾਪਸ ਜਾਣਾ। ਇਹ ਤੁਹਾਡੇ ਕੋਲ ਆਉਂਦੇ ਆ, ਇਹਨਾਂ ਦਾ ਘੱਟੋ ਘੱਟ ਸੱਤ ਤਰੀਕ ਤੱਕ ਟਰਾਂਸਫਾਰਮਰ ਲੱਗਣਾ ਚਾਹੀਦਾ, ਬਦਲਣਾ ਹੀ ਆ। ਇਹਨਾਂ ਪੈਸੇ ਜਮ੍ਹਾਂ ਕਰਾਏ ਆ, ਸਭ ਕੁਝ ਕਰਾਇਆ। ਹਾਂ ਹਾਂ, ਇਹਨਾਂ ਨੇ ਪੈਸੇ ਜਮ੍ਹਾਂ ਕਰਾਏ, ਸਭ ਕੁਝ ਕਰਾਇਆ, ਹਰ ਚੀਜ਼ ਕੀਤੀ ਹੈ। ਹਾਂ ਹਾਂ, ਉਹ ਨਹੀਂ ਨਹੀਂ, ਤੁਸੀਂ ਇਹਨਾਂ ਦਾ ਹੀ ਹੈ ਸਰ, ਕਰੋ ਤੁਸੀਂ ਇਹਨਾਂ ਦਾ ਹੀ ਨਾ ਮਾਲਾ ਮੈਨੂੰ ਪੁੱਛਿਆ ਕਰੋ ਤੁਸੀਂ। ਤੁ- ਤੁਸੀਂ ਚੱਕ ਦਿਓ ਫੱਟਾ ਬਸ, ਉਹਨਾਂ ਨੂੰ ਮੈਂ ਆਪੇ ਕਹਿ ਦੂੰਗਾ, ਤੁਸੀਂ ਕਦੋਂ ਆਪਣਾ ਕਰੋ, ਮੈਂ ਕਹਿ ਦੂੰਗਾ, ਕੋਈ ਗੱਲ ਨਹੀਂ। ਓਕੇ ਓਕੇ ਬਾਈ, ਓਕੇ ਬਾਈ, ਜਾਓ ਐਕਸੀਅਨ ਸਾਹਿਬ ਨੂੰ ਮਿਲ ਲਓ।
Thank you ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ।
ਓਕੇ, ਨਾ ਨਾ,
ਕਦੀ ਨਾਰਵੇ ਆਉਣਾ ਮੌਕਾ ਮਿਲਿਆ, ਦਰਸ਼ਨ ਸਾਨੂੰ ਜ਼ਰੂਰ ਕਰੋ ਜ਼ਰੂਰ।
ਜ਼ਰੂਰ ਆਊਂਗਾ ਜੀ।
ਉੱਥੇ ਐਨ ਆਰ I office ਖੁੱਲ੍ਹਾ ਹੈ।
ਅੱਛਾ, ਨਾਰਵੇ 'ਚ ਮੈਂ ਆਊਂਗਾ ਉੱਥੇ ਜਦੋਂ ਆਇਆ।
ਹਾਂਜੀ, ਖੁੱਲ੍ਹਾ ਹੈਗਾ ਐਨ ਆਰ ਆਫਿਸ। ਜੀ, thank you.
ਠੀਕ।